ਸਤਿ ਸ੍ਰੀ ਅਕਾਲ ਦੋਸਤੋ, ਫੌਜੀ ਕਾਰ ਬਾਜ਼ਾਰ ਦੇ ਪੇਜ ਤੇ ਸਵਾਗਤ ਹੈ ਤੁਹਾਡਾ। ਇੱਕ ਤਾਂ ਉਹ ਕਾਰ ਬਾਜ਼ਾਰਾਂ ਵਾਲੇ ਹੁੰਦੇ ਆ ਜਿਹੜਿਆਂ ਨੇ ਚੰਡੀਗੜ੍ਹ ਮਹਿੰਗੀਆਂ ਮਹਿੰਗੀਆਂ ਦੁਕਾਨਾਂ ਲੈ ਕੇ ਏਸੀ ਕੈਬਨ ਬਣਾਏ ਹੋਏ ਨੇ, ਪੂਰਾ ਦਿਨ ਏਸੀ ਕੈਬਨ ਦੇ ਵਿੱਚ ਬੈਠ ਕੇ, ਤੇ ਨਾਲ ਅੱਜ ਕੱਲ੍ਹ ਤਾਂ ਦੋ ਦੋ ਕੁੜੀਆਂ ਰੱਖੀਆਂ ਜਿਨ੍ਹਾਂ ਨੂੰ ਵਨ ਪੀਸ ਪਵਾ ਕੇ ਉਹ ਕਹਿੰਦੀਆਂ ਨੇ ਕਿਹੜੀ ਗੱਡੀ ਚਾਹੀਦੀ ਹੈ, ਛੋਟੀ ਚਾਹੀਦੀ ਹੈ ਜਾਂ ਵੱਡੀ ਚਾਹੀਦੀ ਹੈ। ਮੈਂ ਮਜ਼ਾਕ ਨਹੀਂ ਕਰ ਰਿਹਾ, ਇਹ ਸੀਰੀਅਸ ਮੈਟਰ ਹੈ। ਉਹਨਾਂ ਨੂੰ ਜਿਹੜਾ ਪੈਸਾ ਦੇਣਾ ਉਹ ਤੁਹਾਡੀ ਜੇਬ ਚੋਂ ਹੀ ਕੱਢ ਕੇ ਦੇਣਾ। ਨਥਿੰਗ, ਕੁਛ ਨਹੀਂ ਕਰਦੇ ਉਹ। ਇੱਕ ਅਸੀਂ ਆ, ਫਰਕ ਮੈਂ ਦੱਸਦਾ ਕਾਰ ਬਾਜ਼ਾਰ ਦਾ। ਮੈਂ ਆਪਣੀਆਂ ਕਾਰਾਂ ਆਪ ਖਰੀਦ ਕੇ ਲਿਆਉਣਾ, ਆਪ ਚਲਾ ਕੇ ਲਿਆਉਣਾ, ਆਪ ਧੋਣਾ, ਆਪ ਹੀ ਰਿਪੇਅਰ ਕਰਦਾ, ਕਿਉਂਕਿ ਆਟੋਮੋਬਾਈਲ ਇੰਜੀਨੀਅਰਿੰਗ ਜਿਹੜੀ ਮੈਂ ਕੀਤੀ ਹੈ ਉਹਨੂੰ ਫੁੱਲ ਯੂਟੀਲਾਈਜ਼ ਕਰ ਰਿਹਾ। ਠੀਕ ਹੈ, ਮੈਂ ਮੰਨਦਾ ਵੀ ਕਿਸੇ ਕੰਪਨੀ 'ਚ ਲੱਗ ਕੇ ਵੱਧ ਕਮਾਈ ਹੋ ਸਕਦੀ ਸੀ, ਪਰ ਹੁਣ ਬਾਦਸ਼ਾਹ ਅਸੀਂ। ਠੀਕ ਹੈ, ਜੇ ਦਿਲ ਕਰਦਾ ਆਉਂਦੇ ਆ, ਜੇ ਨਹੀਂ ਦਿਲ ਕਰਦਾ ਨਹੀਂ ਆਉਂਦੇ। ਸੋ ਇਹ ਜੀ ਵੀ ਮੈਨੂੰ ਜ਼ਿੰਦਗੀ ਚਾਹੀਦੀ ਸੀ, ਪੈਸੇ ਨਹੀਂ। ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਕਾਰਾਂ ਨੇ ਜਿਹੜੀਆਂ 6 ਮਹੀਨਿਆਂ ਦੀ ਗਾਰੰਟੀ ਦਿੰਦੇ ਜ਼ਰੂਰ ਹਾਂ ਅਸੀਂ, ਪਰ ਉਹ ਕਦੇ ਵੀ 6 ਮਹੀਨਿਆਂ 'ਚ ਵਾਪਸ ਨਹੀਂ ਆਉਣਗੀਆਂ ਇੱਥੇ, ਕਿਉਂਕਿ ਸਵੇਰੇ 6-7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਫੁੱਲ ਮਿਹਨਤਾਂ ਨੇ। ਪੂਰਾ ਦਿਨ ਧੁੱਪ ਵਿੱਚ ਰਹਿੰਦਾ ਹੈ, ਪੂਰਾ ਦਿਨ ਜਾਂ ਬਿਨਾਂ ਪੱਖਿਆਂ ਤੋਂ ਰਹਿੰਦਾ, ਕੋਈ ਪਰਵਾਹ ਨਹੀਂ, ਮਤਲਬ ਦਿਲੋਂ ਲੱਗੇ ਹੋਏ ਆ। ਠੀਕ ਹੈ, ਬੜੀ ਰੂਹ ਖੁਸ਼ ਹੁੰਦੀ ਹੈ ਕੰਮ ਕਰਕੇ। ਇਹ ਗੱਲ ਦੀ ਬੜੀ ਖੁਸ਼ੀ ਹੈ ਕਿ ਹਾਲ ਤੱਕ ਸਰੀਰ ਤੰਦਰੁਸਤ ਹੈ। ਦਿਖਾਉਣੀ ਤਾਂ ਮੈਂ ਤੁਹਾਨੂੰ ਗੱਡੀ ਸੀ, 1.5 ਮਿੰਟ ਐਵੇਂ ਹੀ ਲਾਤਾ। i10 grand ਦੋਸਤੋ, ਡੀਜ਼ਲ ਵਾਲੀ, ਨੰਬਰ ਹੈਗਾ ਲੁਧਿਆਣੇ ਦਾ, ਪੰਜਾਬ ਦਾ। ਆ ਜਾ ਆ ਜਾ। ਸੋ ਗੱਡੀ ਬਹੁਤ ਸੋਹਣੀ ਹੈ। ਐਵਰੇਜ ਤੁਸੀਂ ਦੇਖ ਲਓ ਵੀ ਗ੍ਰੈਂਡ i10 ਹੈ ਜਿਹੜੀ, ਇਹ 'ਚ ਤਿੰਨ ਸਿਲੰਡਰ ਇੰਜਨ ਆਉਂਦਾ ਔਰ ਐਵਰੇਜ ਪ੍ਰੋਪਰ 28 29 ਤੱਕ ਪਹੁੰਚ ਜਾਂਦੀ ਹੈ ਜੇ ਤੁਸੀਂ ਕੰਟੀਨਿਊਸ ਹਾਈਵੇ ਦੇ ਉੱਤੇ 60 ਤੋਂ 70 ਦੇ ਵਿਚਾਲੇ ਸਪੀਡ ਮੇਨਟੇਨ ਕਰਦੇ ਹੋ, 70 ਤੱਕ, ਰੇਸਾਂ ਨਹੀਂ ਮਾਰਦੇ। ਬਟ ਜੇ ਤੁਸੀਂ ਨਾਰਮਲ ਚਲਾਉਂਦੇ ਹੋ, ਐਵਰੇਜ ਨੂੰ ਮੱਦੇਨਜ਼ਰ ਨਾ ਰੱਖ ਕੇ, ਤਾਂ ਇਹ ਐਵਰੇਜ 25 ਦੀ ਆਰਾਮ ਨਾਲ ਕੱਢ ਦਿੰਦੀ ਹੈ। ਠੀਕ ਹੈ ਜੀ। ਸੋ ਗੱਡੀ ਬਹੁਤ ਸੋਹਣੀ ਹੈ। ਗੱਡੀ ਦਾ ਰੇਟ ਹੈ ਜਿਹੜਾ ਉਹ ਵੀ ਬਹੁਤ ਜਾਇਜ਼ ਹੈ। ਕਈ ਵੀਰ ਕਹਿੰਦੇ ਨੇ ਮੈਨੂੰ, ਇੱਕ ਦੋ ਕਮੈਂਟ ਕਰਨ ਲੱਗ ਜਾਂਦੇ ਆ, ਬਾਈ ਰੇਟ ਦੱਸ ਦਿਆ ਕਰੋ। ਇੱਕ ਪ੍ਰੋਬਲਮ ਹੈ, ਜਿਵੇਂ ਆਲੂਆਂ ਦੇ ਰੇਟ ਬਾਈ ਰੋਜ਼ ਘਟਦੇ ਵੱਧਦੇ ਆ ਨਾ, ਉਸ ਤਰ੍ਹਾਂ ਕਾਰ ਮਾਰਕੀਟ ਦੇ ਵਿੱਚ ਵੀ 5-10 ਹਜ਼ਾਰ ਵਾਧੇ ਘਟਦੇ ਨੇ ਰੇਟ। ਸੋ ਕਿਰਪਾ ਕਰਕੇ ਐਵੇਂ ਨਾ ਸੋਚਿਆ ਕਰੋ ਵੀ ਅਸੀਂ ਰੇਟ ਕਿਉਂ ਨਹੀਂ ਪਾਉਂਦੇ। ਕਈ ਵਾਰ ਮਜਬੂਰੀ ਹੋ ਜਾਂਦੀ ਹੈ, ਰੇਟ ਵੱਧ ਗਿਆ ਘਟ ਗਿਆ, ਇਹ ਦਿੱਕਤਾਂ ਨੇ। ਪਰ ਕਾਰ ਬਹੁਤ ਵਧੀਆ, 13 ਮਾਡਲ ਹੈ, 28 ਤੱਕ passing, diesel, Punjab number. Share video ਜ਼ਰੂਰ ਕਰ ਦਿਓ। 25 ਦੀ ਐਵਰੇਜ ਪ੍ਰੋਪਰ ਦੇਊਗੀ, ਚੱਲੀ ਲੱਖ ਤੋਂ ਘੱਟ ਹੋਈ ਹੈ। ਔਰ ਜੇ ਕੋਈ ਵੀਰ ਲੋਨ ਕਰਾਉਣਾ ਚਾਹੁੰਦਾ, ਲੋਨ ਇਹਦੇ ਤੇ ਆਪਾਂ ਕਰਵਾ ਦਿਆਂਗੇ। ਸੈਕੰਡ ਓਨਰ, ਠੀਕ ਹੈ ਜੀ। ਕਿਰਪਾ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅੰਦਰੋਂ ਵੀ ਬਹੁਤ ਜ਼ਿਆਦਾ ਸੋਹਣੀ ਕਾਰ ਹੈ, ਇੱਕ ਵਾਰ ਮੈਂ ਝਾਤੀ ਮਰਵਾ ਦਿੰਦਾ। ਠੀਕ ਹੈ ਦੋਸਤੋ, ਕਰੋ ਚੈੱਕ, ਸਕਰੀਨ ਲੱਗੀ ਹੈ ਔਰ ਅੰਦਰੋਂ ਇਹਦਾ ਡੂਅਲ ਸ਼ੇਡ ਦਾ ਇੰਟੀਰੀਅਰ ਆਉਂਦਾ ਹੈ ਔਰ ਰੀਅਰ ਦੇ ਉੱਤੇ ਵੀ ਇਹਦੇ ਵੈਂਟ ਰਹਿੰਦਾ ਹੈ। ਕਈ ਵੀਰ ਜਿਹੜੇ ਛੋਟੀਆਂ ਫੈਮਲੀਆਂ ਵਾਲੇ ਆ, ਉਹਨਾਂ ਦੀਆਂ ਫੈਮਲੀਜ਼ ਨੂੰ ਦਿੱਕਤ ਰਹਿੰਦੀ ਹੈ ਕਿ ਕਾਰ ਦੇ ਵਿੱਚ ਬੈਠ ਕੇ ਘਬਰਾਹਟ ਹੁੰਦੀ ਹੈ ਪਿੱਛੇ ਬੈਠ ਕੇ। ਸੋ ਇਹਦੇ ਰੀਅਰ ਵੈਂਟ ਆਉਂਦਾ ਹੈ, ਸੋ ਪ੍ਰੋਬਲਮ ਨਹੀਂ ਆਉਂਦੀ ਉਹ ਵਾਲੀ, ਮਤਲਬ ਏਸੀ ਦੀ ਹਵਾ ਪਿੱਛੇ ਵੀ ਲੱਗਦੀ ਹੈ। ਸੋ ਵੀਡੀਓ ਪਲੀਜ਼ ਜਰੂਰ ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗਦਾ ਸਾਡਾ ਕੰਮ। ਬਾਕੀ ਕੋਈ ਵੀ ਇੰਪਰੂਵਮੈਂਟ ਤੁਹਾਨੂੰ ਸਾਡੇ ਕੰਮ 'ਚ ਚਾਹੀਦੀ ਹੈ ਤਾਂ ਖੁੱਲ੍ਹ ਕੇ ਦੱਸਿਆ ਕਰੋ ਮੇਰੇ ਵੀਰ, ਠੀਕ ਹੈ? ਕੋਈ ਦਿੱਕਤ ਨਹੀਂ, ਤੁਸੀਂ ਭਾਈ ਹੋ ਮੇਰੇ, ਪਰ ਕਿਰਪਾ ਕਰਕੇ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰੋ। ਸਾਡੀ ਬਹੁਤ ਮਿਹਨਤ ਲੱਗਦੀ ਹੈ ਇਹ ਕੰਮ ਤੇ। ਹੁਣ ਇਹਦੀ ਆਪਾਂ ਡਿਟੇਲ ਦੀ ਗੱਲ ਕਰੀਏ, ਇਹਦੇ 'ਚ 1100 ਸੀਸੀ ਤਿੰਨ ਸਿਲੰਡਰ ਇੰਜਨ ਆਉਂਦਾ ਹੈ, ਸੇਮ ਪਿਸਟਨ ਔਰ ਸੇਮ ਰਿੰਗ ਆਉਂਦੇ ਨੇ ਜਿਹੜੇ ਪੁਰਾਣੀ ਵਰਨਾ 'ਚ ਆਇਆ ਕਰਦੇ ਸੀ, ਠੀਕ ਹੈ? ਔਰ ਇਹ U1 ਹੈ, ਇੱਕ ਇਹਦੇ 'ਚ U2 ਆਈ ਹੈ ਬਾਅਦ 'ਚ, ਜਿਹਦੇ 'ਚ ਫਲੂਇਡਿਕ ਵਰਨਾ ਵਾਲਾ ਸਿਸਟਮ ਹੈ ਸਾਰਾ, ਠੀਕ ਹੈ? ਸੋ ਕਾਰ ਘੈਂਟ ਹੈ ਮਿੱਤਰੋ, ਕਿਸੇ ਨੇ ਆਨਲਾਈਨ ਬੁੱਕ ਕਰਾਉਣੀ ਹੈ, ਆਨਲਾਈਨ ਬੁੱਕ ਕਰਾ ਸਕਦੇ ਹੋ ਤੇ ਇੱਥੇ ਆ ਕੇ ਚੈੱਕ ਕਰਨੀ ਹੈ, ਇੱਥੇ ਕਰ ਸਕਦੇ ਹੋ। ਧੰਨਵਾਦ, ਲਵ you all. ਪਿੰਡ ਲੰਗੋਵਾਲ, ਜ਼ਿਲ੍ਹਾ ਸੰਗਰੂਰ, ਫੌਜੀ ਕਾਰ ਬਾਜ਼ਾਰ।